ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਪਿੰਡ ਦਹੇੜੂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਫੁੱਟਬਾਲ ਅਤੇ ਕਬੱਡੀ ਕੱਪ ਹੋਣ ਜਾ ਰਿਹਾ ਜੀ। ਡਾਲਰਾਂ ਵਾਲਾ ਇਹ ਕਬੱਡੀ ਕੱਪ ਅਤੇ ਫੁੱਟਬਾਲ ਦਾ ਮੈਚ ਹੋਵੇਗਾ ਜੀ। ਇਹਦੇ ਵਿੱਚ ਬਲਕਾਰ ਅਣਖੀਲਾ, ਗੁਲਸ਼ਨ ਕੋਮਲ ਦਾ ਅਖਾੜਾ ਵੀ ਲੱਗੇਗਾ। ਤੀਹ ਤੋਂ ਇਹ ਮੈਚ ਸਾਰੇ ਸ਼ੁਰੂ ਹਨ। ਤੀਹ, ਇਕੱਤੀ ਦਸੰਬਰ ਅਤੇ ਇੱਕ ਦੋ ਜਨਵਰੀ ਦੋ ਹਜ਼ਾਰ ਪੱਚੀ ਤੱਕ ਇਹ ਮੈਚ ਚੱਲਦੇ ਰਹਿਣਗੇ ਜੀ। ਫੁੱਟਬਾਲ ਇੱਕ ਪਿੰਡ ਓਪਨ ਦਾ ਰਹੇਗਾ ਜੀ, ਦੋ ਖਿਡਾਰੀ ਬਾਹਰੋਂ ਹੋਣਗੇ ਜੀ। ਕਬੱਡੀ ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਹੋਣਗੇ ਜੀ। ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ ਜੀ। ਵਾਲੀਬਾਲ ਮੁਕਾਬਲੇ ਹੋਣਗੇ, ਤਾਂ ਸੀਪ ਦੇ ਮੁਕਾਬਲੇ ਹੋਣਗੇ ਜੀ। ਬਹੁਤ ਹੀ ਜ਼ਬਰਦਸਤ ਇਹ ਮੁਕਾਬਲੇ ਹੋਣੇ ਆ ਜੀ। ਫੁੱਟਬਾਲ ਦੇ ਮੈਚ ਅਤੇ ਕਬੱਡੀ ਕੱਪ ਹੋਵੇਗਾ। ਇਹਦੇ ਵਿੱਚ ਡਾਲਰਾਂ ਦੇ ਮੀਂਹ ਵਰਖਣਗੇ। ਪਿੰਡ ਦਹੇੜੂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇਹ ਹੋਣ ਜਾ ਰਿਹਾ ਜੀ। ਬਹੁਤ ਹੀ ਸ਼ਾਨਦਾਰ ਕਬੱਡੀ ਕੱਪ ਵੀ ਹੋਵੇਗਾ ਜੀ। ਬਲਕਾਰ ਅਣਖੀਲੇ ਦਾ ਖੁੱਲ੍ਹਾ ਅਖਾੜਾ ਲੱਗੇਗਾ ਜੀ। ਇੱਕ ਦੋ ਜਨਵਰੀ ਨੂੰ ਬਹੁਤ ਸ਼ਾਨਦਾਰ ਇਹ ਕਬੱਡੀ ਕੱਪ ਹੋਵੇਗਾ ਜੀ। ਇਹ ਦਹੇੜੂ ਪਿੰਡ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੈ। ਇਸ ਤੋਂ ਬਾਅਦ ਮੁਕੇਰੀਆਂ, ਗੇਰਾ ਤਹਿਸੀਲ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਹਦੇ ਵਿੱਚ ਛੇ ਕਲੱਬਾਂ ਦੀਆਂ ਆਲ ਓਪਨਾਂ ਦੀਆਂ ਟੀਮਾਂ ਜਿਹੜੀਆਂ ਉਹ ਪਹੁੰਚਣਗੀਆਂ ਜੀ। ਇਹ ਮੈਚ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਵੇਗਾ ਜੀ। ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰੱਖਿਆ ਗਿਆ ਜੀ। ਇਹਦੇ ਵਿੱਚ ਬਹੁਤ ਵਧੀਆ ਪਲੇਅਰ, ਜਿਹੜੇ ਕਿ ਨਾਮੀ ਪਲੇਅਰ ਖੇਡਣਗੇ। ਛੇ ਕਲੱਬਾਂ ਆਲ ਓਪਨ ਦੀਆਂ ਜਿਹੜੀਆਂ ਟੀਮਾਂ ਆ, ਉਹ ਇਹਦੇ ਵਿੱਚ ਪਹੁੰਚ ਰਹੀਆਂ ਹਨ ਅਤੇ ਨਾਮੀ ਬੁਲਾਰੇ ਵੀ ਪਹੁੰਚ ਰਹੇ ਹਨ। ਇਹਦੇ ਵਿੱਚ ਬੈਸਟ ਰੇਡਰਾਂ ਅਤੇ ਜਾਫੀਆਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਗਿਆਰਾਂ ਤਹਿਸੀਲ ਮੁਕੇਰੀਆਂ, ਹੁਸ਼ਿਆਰਪੁਰ ਜ਼ਿਲ੍ਹਾ, ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਵੱਡਾ ਕੱਪ ਕਰਵਾਇਆ ਜਾ ਰਿਹਾ ਜੀ। ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰਹੇਗਾ।